ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਸ਼ੇਅਰ ਕਰਨ ਲੱਗੀ ਹਾਂ French fries ਦੀ ਰੈਸਪੀ। ਉਹਦੇ ਲਈ ਮੈਂ ਲਏ ਨੇ ਚਾਰ ਵੱਡੇ ਆਲੂ। ਇਹਨਾਂ ਨੂੰ ਮੈਂ ਛਿੱਲ ਲਿਆ ਹੈ ਚੰਗੀ ਤਰ੍ਹਾਂ। ਹੁਣ ਇਹਨੂੰ ਪਟਾਟੋ ਕਟਰ ਨਾਲ ਅਸੀਂ ਕਟਿੰਗ ਕਰ ਲਾਂਗੇ ਸਾਰੇ ਆਲੂਆਂ ਨੂੰ। ਤੁਸੀਂ ਚਾਕੂ ਦੀ ਮਦਦ ਨਾਲ ਵੀ ਕੱਟ ਕਰ ਸਕਦੇ ਹੋ। ਇਸੇ ਤਰੀਕੇ ਨਾਲ ਚਾਰੇ ਆਲੂ ਆਪਾਂ ਕੱਟ ਲਾਂਗੇ। ਦੇਖੋ ਜੀ, ਬਹੁਤ ਸੋਹਣੀ ਕਟਿੰਗ ਹੋ ਗਈ ਇੱਕੋ ਸਿਆਰ ਦੇ ਇਹ। ਹੁਣ ਕੀ ਕਰਨਾ, ਠੰਡਾ ਪਾਣੀ ਲੈ ਕੇ ਇਹਦੇ ਵਿੱਚ ਆਪਾਂ ਨਮਕ ਪਾ ਦਿਓ ਅਤੇ ਇੱਕ ਘੰਟੇ ਲਈ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਪਾਣੀ ਦੇ ਵਿੱਚ, ਤਾਂ ਜੋ ਇਹਨਾਂ ਦਾ ਸਟਾਰਚ ਆ ਸਾਰਾ ਨਿਕਲ ਜਾਏਗਾ। ਅਤੇ ਹੁਣ ਦੇਖੋ ਜੀ, ਇਹਨਾਂ ਨੂੰ ਆਪਾਂ ਤਿੰਨ ਚਾਰ ਵਾਰ ਵਾਸ਼ ਕਰ ਲੈਣਾ ਸਾਫ਼ ਪਾਣੀ ਨਾਲ। ਇਸ ਤਰੀਕੇ ਨਾਲ ਸਾਫ਼ ਪਾਣੀ ਹੋ ਜੇ ਜਿੰਨਾ ਟਾਈਮ ਉਹਨਾਂ ਟਾਈਮ ਵਾਸ਼ ਕਰਨੇ ਨੇ ਇਹ। ਹੁਣ ਇਹ ਸਾਰਾ ਪਾਣੀ ਕੱਢ ਦੇਣਾ, ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਓ ਤਾਂ ਜੋ ਇਹਨਾਂ ਦਾ ਸਾਰਾ ਪਾਣੀ ਨਿਕਲ ਜਾਵੇ ਆਲੂਆਂ ਦਾ। ਪਾਣੀ ਬਿਲਕੁਲ ਨਹੀਂ ਰੱਖਣਾ ਆਪਾਂ ਨੇ। ਇੱਕ ਸਾਫ਼ ਟਾਵਲ ਲੈ ਕੇ ਉਹਦੇ ਉੱਪਰ ਇਹਨਾਂ ਨੂੰ ਵਿਛਾ ਦੇਣਾ। ਅਤੇ ਪੰਦਰਾਂ ਵੀਹ ਮਿੰਟ ਲਈ ਇਹਨਾਂ ਨੂੰ ਇੱਦਾਂ ਹੀ ਛੱਡ ਦਿਓ ਤਾਂ ਜੋ ਇਹਨਾਂ ਦਾ ਚੰਗੀ ਤਰ੍ਹਾਂ ਪਾਣੀ ਜਿਹੜਾ ਸੁੱਕ ਜੇ ਸਾਰਾ। ਦੇਖੋ ਜੀ, ਬਿਲਕੁਲ ਡਰਾਈ ਹੋ ਚੁੱਕੇ ਨੇ ਹੁਣ। ਹੁਣ ਕੀ ਕਰਨਾ, ਇੱਕ ਪੈਨ ਦੇ ਵਿੱਚ ਤੇਲ ਪਾ ਲਾਂਗੇ ਆਪਾਂ ਸਰ੍ਹੋਂ ਦਾ ਅਤੇ ਆਲੂਆਂ ਦੇ ਉੱਪਰ ਪਾਉਣਾ ਅਰਾਰੋਟ। ਇਹਨਾਂ ਦੇ ਸਾਰੇ ਆਲੂਆਂ ਦੇ ਉੱਪਰ ਚੰਗੀ ਤਰ੍ਹਾਂ ਕੋਟਿੰਗ ਕਰ ਦਿਓ ਇਹਨਾਂ ਦੀ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿਓ ਤਾਂ ਕਿ ਇਹ ਸਾਰੇ ਆਲੂਆਂ ਦੇ ਉੱਪਰ ਕੋਟਿੰਗ ਹੋ ਜੇ। ਤੇਲ ਇੱਕ ਵਾਰ ਪੂਰਾ ਗਰਮ ਕਰ ਲਓ ਅਤੇ ਫਿਰ ਗੈਸ ਦੀ ਫਲੇਮ ਲੋ ਕਰਕੇ ਕੁੱਕ ਕਰੋ ਇਹਨਾਂ ਨੂੰ। ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ ਇਹ ਸੈਂ French fries, ਖਾਣ ਵਿੱਚ ਬਹੁਤ ਟੇਸਟੀ ਬਣਦੇ ਨੇ। ਹੁਣ ਇਹਨਾਂ ਨੂੰ ਇੱਕ ਸਪੂਨ ਦੀ ਮਦਦ ਨਾਲ ਇਹਨਾਂ ਦੀ ਸਾਈਡ ਚੇਂਜ ਕਰ ਦਿਓ। ਅਤੇ ਹੌਲੀ ਹੌਲੀ ਇਹਨਾਂ ਦਾ ਕਲਰ ਚੇਂਜ ਹੋਏਗਾ। ਦੇਖੋ ਜੀ, ਇਸ ਤਰੀਕੇ ਨਾਲ।
ਨੇ ਬਿਨ ਬਣ ਚੁੱਕੇ ਨੇ, ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜੇ ਤੁਹਾਡੇ ਕੋਲ ਟਿਸ਼ੂ ਪੇਪਰ ਹੋਇਆ ਤਾਂ ਟਿਸ਼ੂ ਪੇਪਰ ਰੱਖ ਲਿਓ ਪਲੇਟ 'ਚ, ਮੇਰੇ ਕੋਲ ਹੈ ਨਹੀਂ ਸੀ, ਖਤਮ ਸੀ। ਤੇ ਹੁਣ ਇਹਨਾਂ ਨੂੰ ਕੱਢਣ ਤੋਂ ਬਾਅਦ ਇਸ ਉੱਪਰ ਪਾਉਣਾ ਆਪਾਂ ਨੇ ਨਮਕ ਤੇ ਕਾਲੀ ਮਿਰਚ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਤਾਂ ਕਿ ਸਾਰਿਆਂ ਤੇ ਲੱਗ ਜੇ ਚੰਗੀ ਤਰ੍ਹਾਂ। ਤੇ ਹੁਣ ਤੁਸੀਂ ਟਮਾਟੋ ਕੈਚਅਪ ਨਾਲ ਇਹਨਾਂ ਨੂੰ ਖਾ ਸਕਦੇ ਹੋ। Thank you so much. ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇੱਕ ਵਾਰ ਬਣਾ ਕੇ ਜ਼ਰੂਰ ਖਾ ਕੇ ਦੇਖਿਓ, ਬੱਚਿਆਂ ਨੂੰ ਵੀ ਖਵਾਇਓ। Thank you so much.